ਲੱਖ ਰੁਪਏ ਨਿਕਲੇ।
ਦੇਖਿਓ ਵੀਰੇ, ਤੂੰ ਪਹਿਲਾਂ ਤੋਂ ਬਾਅਦ ਦੁਬਾਰਾ ਵੀ ਆ ਗਿਆ ਤਾਂ ਤੇਰੀ ਪਹਿਲਾਂ ਘੱਟ ਬਣੀ ਹੈ ਤੇਰੇ ਨਾਲ।
ਹੁਣ ਤੂੰ ਇਹ ਦੱਸ, ਤੇਰੇ ਨਾਲ ਬੰਦੇ ਕਿੰਨੇ ਸੀ? ਹੁਣ ਬੰਦੇ ਦੱਸ।
ਸੱਚ ਬੋਲ ਪਏ, ਛੱਡ ਦਾਂਗੇ, ਸੱਚ ਬੋਲ ਪਏ।
ਤੂੰ ਸਾਲਾ ਗਰੀਬਾਂ ਦੇ ਪੈਸੇ ਕੱਢ ਕੇ ਲੈ ਗਿਆ, ਹੁਣ ਤੈਨੂੰ ਸਾਲਾ
ਪਹੁੰਚ ਚੁੱਕੇ ਨੇ ਲਾਈਵ।
ਬੰਦੇ ਕਿੰਨੇ ਸੀ? ਬੰਦੇ ਕਿੰਨੇ ਸੀ?
ਮੈਂ ਕਿਹਾ ਚੰਗੀ ਤਰ੍ਹਾਂ ਵੀਡੀਓ ਬਣਾ ਲੈਣਾ, ਤਾਂ ਹੀ ਤੈਨੂੰ ਫੇਮਸ ਕਰੂੰਗਾ।
ਕਿੰਨੇ ਜਾਣੇ ਤੁਸੀਂ?
ਮੂੰਹ ਉੱਪਰ ਕਰ ਓਏ, ਚੱਕੋ ਦਾ ਮੂੰਹ ਚੱਕੋ ਭਾਜੀ। ਇਹ ਚੱਕੀ ਵੰਡੀ, ਮੂੰਹ ਚੱਕੀ ਦਾ।
ਉਹ ਵੀ ਵੇਚ ਲੈਂਦੇ ਆ। ਉਹ ਵੀਰੇ ਨੂੰ ਕਾਫੀ ਲੈ ਕੇ ਦੇ। ਤੂੰ ਹੀ ਆ, ਤੂੰ ਹੀ ਆ।
ਇਹਦੇ ਨਾਲ ਆ, ਦੇਖ ਲੈ। ਅਜੇ ਕਿੱਡੇ ਕੌਨਫੀਡੈਂਸ ਨਾਲ ਬੈਠਾ ਬੰਦਾ, ਦੇਖ ਲੈ।
ਉਹ ਜਿਹੜਾ ਫੜਿਆ, ਉਹ ਚੌੜਾ ਉਹਦਾ ਆਪਣੇ ਸਾਡੇ ਨਾਲ ਹੀ। ਕਹਿੰਦਾ ਪੰਜ ਪੈਸੇ ਡਰਾ ਤਾਂ ਦਿੱਤਾ ਮੈਂ।
ਅੱਖਾਂ ਲੈਂਸ ਪਾਇਆ ਸਾਰ ਨੇ। ਪਰਚਾ ਪਾਇਆ ਸੀ?
ਅੱਜ ਦੁਬਾਰਾ ਕੀ ਕਰਨਾ ਸੀ ਇੱਥੇ?
ਪਰਚਾ ਪੈਸਾ ਮੰਨ ਗਿਆ ਆਪਣਾ।
ਇੱਧਰ ਮੂੰਹ ਕਰ।
ਜ਼ਮਾਨਤ ਹੋਈ ਆ, ਜ਼ਮਾਨਤ ਤੇ ਆਇਆ ਇਹ।
ਇਹਦੀ ਵੱਡੀ ਤਸਵੀਰ। ਅੱਜ ਇੱਥੇ ਕੀ ਕਰਨਾ ਹੈ ਦੁਬਾਰਾ? ਅੱਜ ਕੀ ਕਰਨਾ ਸੀ ਦੁਬਾਰਾ ਇੱਥੇ?
ਸਹੀ ਗੱਲ, ਗੇਟ ਦੇ ਬਾਹਰ।
ਪਹਿਲਾਂ ਤੇਰਾ ਨਾਮ ਦੱਸ, ਕੀ ਨਾਮ ਕੀ ਹੈ ਤੇਰਾ? ਪਹਿਲਾਂ ਨਾਮ ਬੋਲ ਫਿਰ। ਸੁਰਿੰਦਰ, ਕਿਹੜੇ ਏਰੀਏ 'ਚ ਰਹਿੰਦਾ? ਤੇ ਪਹਿਲਾਂ ਜਦ ਤੂੰ ਇੱਥੋਂ ਫੜਿਆ ਜਾ ਜੋ ਸਭ ਕੁਝ ਹੋ ਜਾਊਗਾ, ਦੁਬਾਰਾ ਕੀ ਕਰਨਾ ਸੀ ਅੱਜ? ਤੇ ਪਹਿਲਾਂ ਤੋਂ ਲੋਕਾਂ ਦੇ ਉੱਪਰ ਚੜ੍ਹਦਾ ਪਿਆ ਸੀ, ਕੁੱਟਣਾ ਕਦੀ ਤੂੰ ਲੋਕਾਂ ਦੇ ਉੱਪਰ ਪਹਿਲਾਂ ਕਿਉਂ ਚੜ੍ਹਦਾ? ਮੋਬਾਈਲ ਕੈਮਰੇ ਨੂੰ ਹੱਥ ਲਾਣਾ। ਮੈਂ ਕੈਮਰੇ, ਓਏ ਮੇਰੀ ਗੱਲ ਸੁਣ, ਮੈਂ ਪੱਤਰਕਾਰ ਹਾਂ, ਮੇਰੇ ਕੈਮਰੇ ਤੇ ਮੈਂ ਪਰਚਾ ਦਊਂਗਾ ਕੈਮਰੇ ਹੱਥ ਲਾਉਣ ਦਾ, ਇੰਨਾ ਤੈਨੂੰ ਪਤਾ? ਕੁੜੀਆਂ ਫਿਰ ਦੁਬਾਰਾ ਕਿਉਂ ਆਇਆ? ਜੇ ਕੁੜੀਆਂ ਕਰਕੇ ਦੇ ਤਾਂ ਦੁਬਾਰਾ ਕਿਉਂ ਆਇਆ? ਆ ਤੁਸੀਂ ਦੇਖ ਸਕਦੇ ਹੋ ਜੀ ਗਿੱਲਾ ਪਟਵਾਰਖਾਨੇ ਦੀਆਂ ਫੋਟੋਆਂ।